ਪਟਿਆਲਾ ਅਤੇ ਨਾਭਾ ਦੇ ਕਿਸਾਨਾਂ ਦੇ ਲਈ ਬਹੁਤ ਵੱਡੀ ਖੁਸ਼ੀ ਦੀ ਖਬਰ ਸਾਹਮਣੇ ਆ ਰਹੀ ਹੈ। ਏਸ਼ੀਆ ਦੀ ਦੂਜੇ ਨੰਬਰ ਤੇ ਜਾਣੀ ਜਾਣ ਵਾਲੀ ਨਾਭਾ ਦੀ ਅਨਾਜ ਮੰਡੀ ਦੇ ਵਿੱਚ ਹੁਣ ਆਲੂ ਦੀ ਫਸਲ ਵਿਕਿਆ ਕਰੇਗੀ। ਦੱਸ ਦਈਏ ਕਿ ਪੰਜਾਬ ਦੀ ਪਹਿਲੀ ਮੰਡੀ ਹੋਵੇਗੀ ਜਿੱਥੇ ਕਿ ਆਲੂ ਦੀ ਫਸਲ ਦਾ ਮੰਡੀਕਰਨ ਕੀਤਾ ਜਾਵੇਗਾ। ਆੜ੍ਹਤੀਆਂ ਦੇ ਇਸ ਉਪਰਾਲੇ ਨੂੰ ਲੈ ਕੇ ਕਿਸਾਨਾਂ ਅਤੇ ਵਪਾਰੀਆਂ ਦੇ ਵਿੱਚ ਕਾਫੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ, ਕਿਉਂਕਿ ਕਿਸਾਨਾਂ ਅਤੇ ਵਪਾਰੀਆਂ ਨੂੰ ਇਹ ਇੱਕ ਵੱਡਾ ਸਾਂਝਾ ਪਲੇਟਫਾਰਮ ਮਿਲੇਗਾ। ਦੱਸ ਦਈਏ ਕਿ ਨਾਭਾ ਦੀ ਮੰਡੀ ਦੇ ਵਿੱਚ ਕਣਕ, ਝੋਨਾ, ਮੱਕੀ ਅਤੇ ਸੂਰਜਮੁਖੀ ਵਰਗੀਆਂ ਫਸਲਾਂ ਦੀ ਪਹਿਲਾਂ ਹੀ ਬਹੁਤਾਤ ਹੈ ਅਤੇ ਹੁਣ ਆਲੂ ਦੀ ਫਸਲ ਵੀ ਇਹਨਾਂ ਦੇ ਨਾਲ ਮੰਡੀਆਂ ਦੇ ਵਿੱਚ ਵਿਕੇਗੀ।
ਓਕੇ।
ਪੰਜਾਬ ਦੀ ਇਹ ਪਹਿਲੀ ਮੰਡੀ ਹੋਏਗੀ ਜਿੱਥੇ ਆਲੂ ਦੀ ਅਸੀਂ ਜਿਹੜੀ ਹੈਗੀ ਆ ਉਹ ਸ਼ੁਰੂਆਤ ਕਰਨ ਲੱਗੇ ਹਾਂ। ਔਰ ਇਹਦੇ ਨਾਲ ਅਸੀਂ ਇਹ ਸੋਚ ਰਹੇ ਹਾਂ ਵੀ ਜਿਹੜੇ ਟਾਈਮ ਫਰੀ ਸਾਨੂੰ ਮਿਲ ਰਿਹਾ ਵਿੱਚੋਂ ਦੀ, ਉਹ ਸਾਡਾ ਟਾਈਮ ਕਵਰ ਹੋਏਗਾ ਔਰ ਸਾਡੇ ਵਪਾਰੀਆਂ ਨੂੰ, ਮੰਡੀ ਦੇ ਵਪਾਰੀਆਂ ਨੂੰ ਜਾਂ ਸਾਡੇ ਆੜ੍ਹਤੀਆਂ ਨੂੰ ਇੱਕ ਨਵਾਂ ਵਪਾਰ ਜਿਹੜਾ ਹੈਗਾ ਸਾਡੀ ਕੋਸ਼ਿਸ਼ ਹੈ ਉਹ ਦੇਣ ਦੀ। ਔਰ ਅੱਗੇ ਇਸ ਨੂੰ ਪਹਿਲ ਕਦਮੀ ਅਸੀਂ ਕਰਦੇ ਹੋਏ ਪੰਜਾਬ ਦੇ ਵਿੱਚ ਇਹ ਪਹਿਲੀ ਮੰਡੀ ਤੁਹਾਨੂੰ ਦੱਸਿਆ ਵੀ ਹੈਗੀ ਆ ਵੀ ਜਿੱਥੇ ਅਸੀਂ ਪਹਿਲ ਕਦਮੀ ਕੀਤੀ ਆ। ਅੱਗੇ ਜੋ ਇਹਦੇ ਨਾਲ ਫਾਇਦਾ ਹੋਏਗਾ ਉਹ ਜ਼ਿਮੀਂਦਾਰਾਂ ਨੂੰ ਵੀ ਇੱਕ ਪੱਕਾ ਪਲੇਟਫਾਰਮ ਜਿਹੜਾ ਹੈਗਾ ਸਾਡੀ ਮੰਡੀ ਦੇ ਵਿੱਚ ਆਲੂ ਦੇ ਲਈ ਉਹ ਮਿਲੇਗਾ। ਔਰ ਇਹਦੇ ਨਾਲ ਅਸੀਂ ਇਹ ਵੀ ਰੱਖਿਆ ਵੀ ਆਲੂ ਦੀ ਜਿਹੜੀ ਪੱਕੀ ਫਸਲ ਹੈ, ਜਿਹੜੀ ਕਿ ਆ ਪੰਦਰਾਂ ਜਾਂ ਵੀਹ ਤਰੀਕ ਤੋਂ ਬਾਅਦ ਜਿਸ ਦੀ ਪਟਾਈ ਹੋਣੀ ਆ, ਉਹ ਜਿਹੜੀ ਹੈਗੀ ਉਹ ਨਾਭੇ ਮੰਡੀ ਦੇ ਵਿੱਚ ਸ਼ੁਰੂਆਤ ਹੋਣੀ ਆ। ਔਰ ਤੁਹਾਡੇ ਜਿਹੜੇ ਮਾਧਿਅਮ ਦੇ ਰਾਹੀਂ ਅਸੀਂ ਜਿਹੜੇ ਸਾਡੇ ਕਿਸਾਨ ਨੇ ਉਹਨਾਂ ਨੂੰ ਵੀ ਬੇਨਤੀ ਕਰਾਂਗੇ ਔਰ ਵਪਾਰੀਆਂ ਨੂੰ ਵੀ, ਪੰਜਾਬ ਦਿਆਂ ਨੂੰ ਬੇਨਤੀ ਕਰਾਂਗੇ ਵੀ ਉਹ ਵੀ ਸਾਡਾ ਵੱਧ ਚੜ੍ਹ ਕੇ ਸਾਥ ਦੇਣ, ਤਾਂ ਜੋ ਅਸੀਂ ਸਾਰੇ ਰਲ ਮਿਲ ਕੇ ਇਸ ਨੂੰ ਅਸੀਂ ਕਾਮਯਾਬ ਜੋ ਕਰ ਸਕੀਏ। ਅਸੀਂ ਵੀ ਜ਼ਿਮੀਂਦਾਰ ਦੇ ਨਾਲ ਅਟੈਚ ਹਾਂ, ਸੋ ਇਸ ਕਰਕੇ ਇਹ ਫੈਸਲਾ ਜਿਹੜਾ ਹੈਗਾ ਉਹ ਲਿਆ ਗਿਆ। ਔਰ ਸਾਨੂੰ ਉਮੀਦ ਵੀ ਹੈ ਵੀ ਜਿੱਦਾਂ ਦੇ ਅਸੀਂ ਹੋਰ ਫੈਸਲੇ ਲੈਤੇ ਨੇ, ਪਰਮਾਤਮਾ ਸਾਡੇ ਉੱਪਰ ਜਿਹੜਾ ਹੈਗਾ ਇਸ ਵਪਾਰ ਨੂੰ ਚਲਾਉਣ ਦੇ ਲਈ ਵੀ ਕਿਰਪਾ ਕਰੇਗਾ।
ਕਿਸਾਨਾਂ ਨੂੰ ਵੀ ਮੁਨਾਫਾ ਹੋਊਗਾ, ਕਿਉਂਕਿ ਨਹੀਂ ਤਾਂ ਆਲੂ ਸਿੱਟਣੇ ਪੈਂਦੇ ਸੀ ਜਦੋਂ ਜ਼ਿਆਦਾ ਫਸਲ ਆ ਜਾਂਦੀ ਸੀ।
ਬਿਲਕੁਲ ਜੀ, ਕਿਸਾਨਾਂ ਨੂੰ ਇੱਕ ਤਾਂ ਖੇਤਾਂ ਦੇ ਵਿੱਚ ਬਰਸਾਤ ਹੁੰਦੀ ਸੀ, ਉੱਥੇ ਕੱਚਾ ਥਾਂ ਸੀ, ਉਹਦੇ ਲਈ ਉਹਨਾਂ ਨੂੰ ਇੱਕ ਪੱਕਾ ਪਲੇਟਫਾਰਮ ਇੱਥੇ ਮਿਲ ਜਾਣਾ, ਸ਼ੈੱਡ ਬਣੇ ਹੋਏ ਨੇ ਬਕਾਇਦਾ, ਕਿਸਾਨਾਂ ਨੂੰ ਹੈਗੀ ਆ ਜਿਹੜੀ ਇਹ ਬਹੁਤ ਹੀ ਵੱਡੀ ਰਾਹਤ ਮਿਲੇਗੀ। ਜਿਵੇਂ ਜਿਵੇਂ ਸਾਡਾ ਇਹ ਕੰਮ ਸ਼ੁਰੂ ਹੋਏਗਾ, ਇਸ ਵਾਰ ਸ਼ੁਰੂਆਤ ਆ, ਔਰ ਜਿਵੇਂ ਪਹਿਲਾਂ ਮੱਕੀ ਜਾਂ ਸੂਰਜਮੁਖੀ ਜਾਂ ਬਾਸਮਤੀ ਇੱਥੇ ਪਹਿਲਾਂ ਵਿਕਦੀ ਨਹੀਂ ਸੀ, ਉਹਦੀ ਵੀ ਸ਼ੁਰੂਆਤ ਹੋ ਚੁੱਕੀ ਆ ਔਰ ਉਹ ਵਧੀਆ ਢੰਗ ਦੇ ਨਾਲ ਵਿਕਣ ਲੱਗ ਗਈ ਆ। ਸੋ ਇਸ ਕਰਕੇ ਵੀ ਅਸੀਂ ਇੱਕ ਕੋਸ਼ਿਸ਼ ਕੀਤੀ ਆ, ਸਾਨੂੰ ਸਾਡਾ ਮਨ ਕਹਿੰਦਾ ਵੀ ਅਸੀਂ ਇਸ ਕੋਸ਼ਿਸ਼ ਦੇ ਵਿੱਚ ਕਾਮਯਾਬ ਹੋਵਾਂਗੇ।
ਕਿਸਾਨਾਂ
ਜਿਹੜੀ ਸਾਡੇ ਕੋਲ ਬਾਸਮਤੀ ਜਾਂ ਮੱਕੀ ਹੁੰਦੀ ਆ, ਉਹ ਅਮਲੋਹ ਸਾਈਡ ਤੋਂ ਜਾਂ ਹੋਰ ਸਾਈਡਾਂ ਤੋਂ ਵੀ ਆ ਰਹੀ ਆ। ਸੋ ਜੇ ਉਹ ਸਾਡੇ ਕੋਲ ਮੱਕੀ ਜਾਂ ਬਾਸਮਤੀ ਦੀ ਫਸਲ ਲੈ ਕੇ ਆ ਸਕਦੇ ਨੇ ਤਾਂ ਫਿਰ ਆਲੂ ਕਿਉਂ ਨਹੀਂ ਲੈ ਕੇ ਆਉਣਗੇ?
ਤੁਹਾਡੇ ਅਸੀਂ ਇਹ ਵੀ ਹੈ ਵੀ ਤੁਹਾਡੇ ਰਾਹੀਂ ਅਸੀਂ ਆਪਣੇ ਵਪਾਰੀਆਂ ਨੂੰ ਵੀ, ਪੰਜਾਬ ਦਿਆਂ ਨੂੰ ਵੀ ਬੇਨਤੀ ਕਰ ਰਹੇ ਹਾਂ ਵੀ ਉਹ ਨਾਭੇ ਮੰਡੀ ਵੱਲ ਥੋੜ੍ਹਾ ਧਿਆਨ ਦੇਣ।
ਖਰੀਦ ਤਾਂ ਸਿਰਫ ਤੁਸੀਂ ਆੜ੍ਹਤੀਓਂ ਕਰੋਗੇ ਇਹਦੀ?
ਨਹੀਂ, ਆੜ੍ਹਤੀਏ ਨਹੀਂ ਕਰਨਗੇ ਜੀ, ਵਪਾਰੀ ਕਰਨਗੇ। ਚਾਹੇ ਵਪਾਰੀ ਸਾਡੇ ਆੜ੍ਹਤੀਆਂ ਦੇ ਵਿੱਚੋਂ ਪੈਦਾ ਹੋ ਜਾਣ ਜਾਂ ਵਪਾਰੀ ਬਾਹਰਲੇ ਆਉਣਗੇ, ਉਹ ਉਹ ਵਪਾਰੀ ਹੋਣਗੇ।
ਦੇਖੋ, ਇੱਕ ਸਾਡੀ ਐਸੋਸੀਏਸ਼ਨ ਦੇ ਜਿਹੜੇ ਮੈਂਬਰਾਂ ਸੀ, ਅਸੀਂ ਅਸੀਂ ਇੱਕ ਵਿਚਾਰ ਕੀਤਾ ਵੀ ਜਿਵੇਂ ਅੱਜ ਤੋਂ ਤਕਰੀਬਨ ਬਾਈ ਤੇਈ ਸਾਲ ਪਹਿਲਾਂ ਸੂਰਜਮੁਖੀ ਦੀ ਸਾਡੇ ਕੋਲ ਇੱਕ ਟਰਾਲੀ ਸਿਰਫ ਸੁੱਕਣ ਲਈ ਆਈ ਸੀਗੀ, ਲੇਕਿਨ ਉਸ ਟਾਈਮ ਦੇ ਜਿਹੜੇ ਸਾਡੇ ਆੜ੍ਹਤੀਏ ਸੀ ਜਾਂ ਲੋਕਲ ਵਪਾਰੀ ਸੀਗੇ, ਉਹਨਾਂ ਨੇ ਪਹਿਲ ਕੀਤੀ, ਉਹਨਾਂ ਨੇ ਉਹ ਸੁਕਾ ਕੇ ਉਦੇ ਹੀ ਉਹਦੀ ਬੋਲੀ ਕਰਾਈ। ਉਸ ਤੋਂ ਬਾਅਦ ਅੱਜ ਇੱਕ ਪੰਜਾਬ ਦੀ ਨਾਭਾ ਮੇਜਰ ਮੰਡੀ ਬਣ ਚੁੱਕੀ ਸੂਰਜਮੁਖੀ ਦੀ। ਇਸੇ ਤਰੀਕੇ ਨਾਲ ਦੇਖੋ, ਨਵਾਂ ਵਪਾਰ ਜਿਹੜਾ ਸ਼ੁਰੂ ਹੁੰਦਾ ਹੀ ਹੁੰਦਾ ਹੈ, ਅਤੇ ਸਾਡੇ ਵਿਚਾਰ 'ਚ ਆਇਆ ਕਿ ਫਸਲ ਬਹੁਤ ਜ਼ਿਆਦਾ ਆਲੂ ਦੀ, ਅਤੇ ਜਦ ਵਪਾਰੀ ਨੂੰ ਕੋਈ ਪ੍ਰੋਪਰ ਪਲੇਟਫਾਰਮ ਨਹੀਂ ਹੁੰਦਾ ਜਾਂ ਫਾਰਮਰ ਨੂੰ ਕੋਈ ਪਲੇਟ ਪਲੇਟਫਾਰਮ ਨਹੀਂ ਮਿਲਦਾ, ਤਾਂ ਉਸ ਚੀਜ਼ ਦੀ ਨਿਰਾਦਰ ਹੁੰਦਾ ਉਸ ਚੀਜ਼ ਦਾ। ਇਸ ਕਰਕੇ ਸਾਡਾ ਇੱਕ ਵਿਚਾਰ ਸੀ ਵੀ ਇੱਕ ਫਾਰਮਰਸ ਨੂੰ ਵੀ ਇੱਕ ਪਲੇਟਫਾਰਮ ਮਿਲੇ, ਇੱਕ ਮੰਡੀ ਦੇ ਵਿੱਚ ਇੱਕ ਸਿਸਟਮ ਬਣੇ, ਮੰਡੀਕਰਨ ਦੇ ਵਿੱਚ ਇਹ ਸਿਸਟਮ ਆਵੇ, ਸਾਡੇ ਜਿਹੜੇ ਜ਼ਿਮੀਂਦਾਰ ਭਰਾ ਨੇ ਉਹਨਾਂ ਨੂੰ ਵੀ ਫਾਇਦਾ ਹੋਵੇ, ਵਪਾਰੀ ਇੱਕ ਜਗ੍ਹਾ ਆ ਕੇ ਹੀ ਉਹਨੂੰ ਉਹਦੇ ਜਿੰਨੀ ਉਹਦੀ ਰਿਕੁਆਇਰਮੈਂਟ ਹੈ ਉਹਦੇ ਹੀ ਪੂਰੀ ਹੋਵੇ, ਰਾਦਰ ਦੈਨ ਉਹ ਇਕੱਲੇ ਇਕੱਲੇ ਜ਼ਿਮੀਂਦਾਰ ਕੋਲ ਜਾਵੇ, ਇੱਕ ਫਾਰਮ 'ਚ ਜਾਵੇ, ਹੋਰ ਜਾਵੇ, ਖੇਤ 'ਚ ਜਾਵੇ। ਉਹਦੇ ਸਾਡੀ ਲੋਕਲ ਮਾਰਕੀਟ ਕਮੇਟੀ ਹੈ, ਉਹਦੀ ਵੀ ਕੰਸੈਂਟ ਸਾਡੇ ਨਾਲ ਹੈ, ਡਿਸਟ੍ਰਿਕਟ ਲੈਵਲ ਤੱਕ ਸਾਡੇ ਨਾਲ ਹੈ ਉਹਨਾਂ ਦੀ ਨਾਲ। ਉਹਨਾਂ ਦਾ ਵੀ ਜਿਹੜਾ ਮਾਰਕੀਟ ਦਾ ਜਿਹੜਾ ਵੀ ਸਿਸਟਮ ਉਹਦਾ ਆਲੂ ਦਾ ਹੁੰਦਾ ਉਹ ਵੀ ਆਪਣੇ ਸਿਸਟਮ 'ਚ ਆਵੇ, ਸਾਰਾ ਕੁਛ ਜਿਹੜਾ ਪ੍ਰੋਪਰ ਸਿਸਟਮੈਟਿਕ ਕੰਮ ਹੋਵੇ। ਇਸ ਕਰਕੇ ਸਾਡੇ ਵਪਾਰੀਆਂ ਨੂੰ, ਜਿਹੜੇ ਸਾਡੇ ਮੰਡੀ ਦੇ ਆੜ੍ਹਤੀਏ ਨੇ, ਉਹਨਾਂ ਨੂੰ ਵੀ ਇੱਕ ਨਵਾਂ ਕੰਮ ਮਿਲੂਗਾ। ਅਤੇ ਦੇਖਦੇ ਹਾਂ, ਪਰਮਾਤਮਾ ਦੀ ਨਿਗਾਹ, ਸਾਡੀ ਉਮੀਦ ਹੈ ਵੀ ਪਰਮਾਤਮਾ ਸਾਡੇ 'ਤੇ ਨਿਗਾਹ ਕਰੂਗਾ ਅਤੇ ਇਹ ਜਿਹੜਾ ਕਾਰੋਬਾਰ ਹੈ ਇਹ ਵਧੀਆ ਚੱਲੂਗਾ। ਸਾਡੀ ਜਿਹੜੀ ਅਸੀਂ ਤੁਹਾਡੇ ਮਾਧਿਅਮ ਨਾਲ, ਜਿਹੜਾ ਮੀਡੀਆ ਦੇ ਮਾਧਿਅਮ ਨਾਲ, ਜਿੱਥੇ ਅਸੀਂ ਵਪਾਰੀਆਂ ਨੂੰ ਇਸ ਗੱਲ ਦੀ ਅਪੀਲ ਕਰਦੇ ਹਾਂ ਵੀ ਉਹ ਸਾ ਨਾਭਾ ਮੰਡੀ 'ਚ ਆਉਣ, ਆਪਣਾ ਮਾਲ ਖਰੀਦਣ, ਉੱਥੇ ਹੀ ਅਸੀਂ ਸਾਰੇ ਕਿਸਾਨਾਂ ਨੂੰ ਵੀ ਇਹ ਅਪੀਲ ਕਰਦੇ ਹਾਂ ਬਈ ਕਿਸੇ ਕਿਸੇ ਵਪਾਰੀ ਕੋਲ ਜਾਣ ਦੀ ਬਜਾਏ ਤੁਸੀਂ ਮੰਡੀ ਸਾਡੇ ਕੋਲ ਆਓ, ਕੰਟੈਕਟ ਕਰੋ। ਜਿਵੇਂ ਬਾਕੀ ਫਸਲਾਂ ਹੁੰਦੀਆਂ ਨੇ, ਉਵੇਂ ਹੀ ਅਸੀਂ ਸਾਰੀਆਂ ਬੈਸਟ ਪੋਸੀਬਲ ਸਰਵਿਸਿਜ਼ ਜਿਹੜੀਆਂ ਨੇ ਉਹ ਵਪਾਰੀ ਨੂੰ ਵੀ ਦੇਵਾਂਗੇ ਅਤੇ ਅਸੀਂ ਆਪਣੇ ਕਿਸਾਨ ਨੂੰ ਵੀ ਦੇਵਾਂਗੇ। ਸਾਡੇ ਨਾਲ ਜੁੜੇ ਹੋਏ ਕਿਸਾਨ ਨੇ ਜੀ, ਉਹੀ ਆਲੂ ਵਾਲੇ ਨੇ, ਉਹੀ ਮੱਕੀ ਵਾਲੇ ਨੇ, ਉਹੀ ਸੂਰਜਮੁਖੀ ਵਾਲੇ ਨੇ, ਉਹੀ ਕਿਸਾਨ ਨੇ ਜੀ। ਅਸੀਂ ਸਭ ਨੂੰ welcome ਕਰਦੇ ਹਾਂ, ਮੰਡੀ 'ਚ ਆਓ, ਅਸੀਂ ਆਪਣੇ ਵੱਲੋਂ ਪੂਰੀ ਸਰਵਿਸਿਜ਼ ਦੇਵਾਂਗੇ। ਸਾਡੇ ਕੋਲ ਸਾਰਾ ਇੰਤਜ਼ਾਮ ਹੈ, ਲੇਬਰਾਂ ਦਾ ਕੋਈ ਕਮੀ ਨਹੀਂ ਸਾਡੇ ਕੋਲ, ਸਾਰਾ ਸਿਸਟਮ ਬਣਿਆ ਹੋਇਆ, ਫਸਲਾਂ ਸਾਡੇ ਕੋਲ ਆਉਂਦੀਆਂ ਨੇ, ਇਹ ਵੀ ਇੱਕ ਫਸਲ ਦੇ ਤੌਰ 'ਤੇ ਹੀ ਆਊਗੀ।
ਕਿੰਨੀ ਤਰੀਕ ਤੋਂ ਸ਼ੁਰੂ ਕਰ ਰਹੇ ਹੋ ਤੁਸੀਂ?
ਅਸੀਂ ਤਕਰੀਬਨ ਪੰਦਰਾਂ ਤੋਂ ਬਾਅਦ, ਜਿਹੜਾ ਇਸ ਟਾਈਮ ਤੱਕ ਕੱਚਾ ਆਲੂ ਚੱਲ ਰਿਹਾ ਜੀ, ਪੰਦਰਾਂ ਸਤਾਰਾਂ ਵੀਹ ਤਰੀਕ ਤੋਂ ਬਾਅਦ ਪੱਕਾ ਆਲੂ ਚੱਲੇਗਾ ਅਤੇ ਪੱਕੇ ਆਲੂ ਦਾ ਹੀ ਕੰਮ ਉਹਦੇ ਕਰਨ ਦਾ ਮਨ ਹੈ ਜੀ। ਟੂ ਸਟਾਰਟ ਵਿਦ ਵੀ ਉੱਥੋਂ ਸਟਾਰਟ ਕਰੀਏ, ਫਿਰ ਦੇਖਾਂਗੇ ਜਿਵੇਂ ਪਰਮਾਤਮਾ ਦੀ ਨਿਗਾਹ ਹੋਊਗੀ ਜਾਂ ਜਿਵੇਂ ਵਪਾਰੀਆਂ ਦੀ ਮਰਜ਼ੀ, ਉਸ ਹਿਸਾਬ ਨਾਲ ਚੱਲੂਗਾ। ਪੰਦਰਾਂ ਕੁ ਜਨਵਰੀ ਤੋਂ ਬਾਅਦ ਸ਼ੁਰੂ ਕਰਾਂਗੇ ਅਸੀਂ।
ਹਾਂ,
ਜੀ ਪਿਪਲੀ ਮੰਡੀ ਦੌਰਾ ਕੀਤਾ ਸੀਗਾ, ਦੇਖਣ ਗਏ ਸੀ ਇਹੀ ਸਿਸਟਮ ਦਾ ਵੀ ਉੱਥੇ ਕਿਵੇਂ ਚੱਲ ਰਿਹਾ ਹੈਗਾ। ਉੱਥੇ ਪੰਜਾਹ ਲੱਖ ਬੋਰੀ ਸਾਲ ਦੀ ਆਉਂਦੀ ਹੈ ਜੀ ਪਿਪਲੀ ਮੰਡੀ ਦੇ ਵਿੱਚ। ਔਰ ਅਸੀਂ ਵੀ ਉਮੀਦ ਕਰਦੇ ਹਾਂ ਵੀ ਸਾਡੀ ਮੰਡੀ ਵੀ ਦੇਖੋ ਪੁਰਾਣੇ ਟਾਈਮ ਤੋਂ ਚੱਲ ਰਹੀ ਹੈ। ਬਾਸਮਤੀਆਂ ਔਰ ਮੱਕੀਆਂ ਬਹੁਤ ਦੂਰ ਤੋਂ ਆਉਂਦੀਆਂ ਨੇ ਔਰ ਆਲੂ ਵੀ ਸਾਡੇ ਉਸੇ ਢੰਗ ਨਾਲ ਮੱਲ ਕੇ ਫਸਲ ਵਧੀਆ ਹੋਊਗੀ।
ਇਹਦੇ ਨਾਲ ਕਿਸਾਨ ਵੀ ਖੁਸ਼ ਹੋਣਗੇ ਤੇ ਆੜ੍ਹਤੀਏ ਵੀ, ਕਿਉਂ ਕਿਸਾਨਾਂ ਨੂੰ ਪਲੇਟਫਾਰਮ ਮਿਲ ਜਾਏਗਾ।
ਕਿਸਾਨ ਨੂੰ ਪੱਕ ਕਿਸਾਨਾਂ ਨੂੰ ਪੱਕਾ ਪਲੇਟਫਾਰਮ ਮਿਲ ਜੂਗਾ ਜੀ ਅਤੇ ਨਾਭਾ ਮੰਡੀ ਦਾ ਨਾਂ ਦੂਰ ਤੱਕ ਹੈਗਾ ਹੀ ਹੈ।
ਹੂੰ ਹੂੰ
ਅਸੀਂ ਉਸੀ ਉਹੀ ਉਮੀਦ ਕਰਦੇ ਹਾਂ ਵੀ ਵਧੀਆ ਆਲੂ ਦਾ ਵਪਾਰ ਉਰੇ ਚੱਲੂਗਾ।
ਮੈਂ ਵੀਹ ਸਾਲ ਤੋਂ ਜੀ ਆਲੂ ਦੀ ਖੇਤੀ ਕਰਦਾ ਜੀ।
ਖੇਤੀ ਕਰਦੇ
ਅਸੀਂ
ਪਹਿਲਾਂ ਕੀ ਸਮੱਸਿਆ ਰਹੀ ਤੇ ਅੱਜ ਜੋ ਉਪਰਾਲਾ ਕੀਤਾ ਗਿਆ ਆੜ੍ਹਤੀਆਂ ਵੱਲੋਂ, ਕੀ ਕਹਿਣਾ ਚਾਹੁੰਦੇ ਹੋ?
ਆੜ੍ਹਤੀਆ ਐਸੋਸੀਏਸ਼ਨ ਜਿਹੜੀ ਨਾਭਾ ਬਣੀ ਆ, ਇਹ ਆਲੂ ਵੇਚਣ ਲਈ ਸਾਨੂੰ ਓਪਨ ਮਾਰਕੀਟ ਮਿਲਿਆ ਕਰੂਗੀ। ਜਿੱਥੇ ਅਸੀਂ ਆਲੂ ਬਾਹਰ ਭੇਜਦੇ ਤੀ, ਸਾਡਾ ਆਲੂ ਵਿਕਦਾ ਨਹੀਂ ਸੀਗਾ, ਉਰੇ ਆਲੂ ਦਾ ਸਹੂਲਤ ਸਾਨੂੰ ਬਹੁਤ ਵਧੀਆ ਮਿਲੂਗੀ।
ਇਹ ਨਾਲ ਤੁਹਾਨੂੰ ਲੱਗਦਾ ਕਿ ਚੰਗਾ ਉਪਰਾਲਾ, ਵਧੀਆ ਮੁਨਾਫਾ ਵੀ ਕਮਾਊਗਾ ਕਿਸਾਨ?
ਹਾਂ, ਇਹ ਆਲੂ ਕਿਉਂਕਿ ਗਾਹਕ ਖਰੀਦਣ ਵਾਲੇ ਵੀਹ ਪੱਚੀ ਗਾਹਕ ਆ ਜਾਇਆ ਕਰਨਗੇ, ਨਾਲੇ ਸਾਨੂੰ ਪਤਾ ਲੱਗ ਜੂਗਾ ਕਿ ਆਲੂ ਸਾਡਾ ਸਹੀ ਰੇਟ ਆ ਰਿਹਾ।
ਪਹਿਲਾਂ ਰੁਲਦੀ ਹੁੰਦੀ ਸੀ ਤੁਹਾਡਾ ਆਲੂ ਤਾਂ।
ਪਹਿਲਾਂ ਪਹਿਲਾਂ ਸਾਡਾ ਆਲੂ ਪੈਦਾਵਾਰ ਰੁਲਦੀ ਸੀਗੀ, ਕੋਈ ਡਿਮਾਂਡ ਨਹੀਂ ਸੀਗੀ, ਅਤੇ ਹੁਣ ਸਾਨੂੰ ਨਾਭਾ ਮੰਡੀ 'ਚ ਜਦੋਂ ਅਸੀਂ ਪਾਵਾਂਗੇ, ਸਾਨੂੰ ਐਸੋਸੀਏਸ਼ਨ ਵੱਲੋਂ ਸਾਥ ਮਿਲੂਗਾ ਅਤੇ ਅਸੀਂ ਕਾਮਯਾਬ ਹੋਵਾਂਗੇ। ਕਿਸ ਹਾਂ, ਵਧੀਆ ਮੁਨਾਫਾ ਵੀ ਕਮਾਵਾਂਗੇ।
ਵਧੀਆ ਮੁਨਾਫਾ ਵੀ ਕਮਾਉਂਗੇ ਇਸ ਦਾ।
ਸਾਰੇ ਕਿਸਾਨ ਖੁਸ਼ ਹੋ ਗਏ ਇਹ ਦੇਖ ਕੇ ਗੱਲ ਕਿ ਨਾਭੇ ਅਸੀਂ ਮਾਲ ਵੇਚਾਂਗੇ।
ਕਿੰਨੇ ਏਕੜ 'ਚ ਨੇ ਤੁਹਾਡੀ ਜਿਹੜੀ?
ਸਾਢੇ ਚਾਰ ਸੌ ਏਕੜ ਆਲੂ ਲੱਗਿਆ ਪਿਆ ਜੀ, ਡਾਇਮੰਡ ਤੇ ਐਲ ਆਰ ਅਸੀਂ ਲਾਇਆ ਪਿਆ ਜੀ।
Live Tej Channel ਦੇ ਲਈ ਨਾਭਾ ਤੋਂ ਸੁਖਚੈਨ ਸਿੰਘ ਲੁਬਾਣਾ ਦੀ ਵਿਸ਼ੇਸ਼ ਰਿਪੋਰਟ।